ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਦੇਵ ਸਿੰਘ ਭੋਜਰਾਜ, ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ। ਮੁੱਦਾ ਅੱਜ ਦਾ ਜਿਹੜਾ ਹੈ, ਇਹ ਕੋਈ ਨਵਾਂ ਨਹੀਂ, ਇਹ ਬਹੁਤ ਪੁਰਾਣਾ ਹੈ। ਇਸ ਸਾਲ ਮਾਰਚ ਤੋਂ ਇਹ ਜਿਹੜੇ I R B toll company ਦੇ ਵਰਕਰ ਨੇ, ਚਾਹੇ ਉਹ ਪਠਾਨਕੋਟ ਵਾਲੇ ਟੋਲ ਪਲਾਜ਼ੇ 'ਤੇ ਕੰਮ ਕਰਦੇ ਆ, ਚਾਹੇ ਉਹ ਇੱਥੇ ਕੱਥੂ ਨੰਗਲ ਟੋਲ ਪਲਾਜ਼ੇ 'ਤੇ ਕੰਮ ਕਰਦੇ ਆ, ਇਹ ਆਪਣੇ ਹੱਕ ਲੈਣ ਵਾਸਤੇ ਕੰਪਨੀ ਦੇ ਨਾਲ ਲੜ ਰਹੇ ਆ। ਔਰ ਕੰਪਨੀ ਨੇ ਇੱਕ ਸਮਝੌਤਾ ਮਾਰਚ ਵਿੱਚ ਕੀਤਾ, ਉਦੋਂ ਤੋਂ ਵੀ ਕੰਪਨੀ ਮੁੱਕਰੀ। ਔਰ ਇੱਕ ਸਮਝੌਤਾ ਹੁਣ ਕਰੀਬ ਇੱਕ ਹਫ਼ਤਾ ਪਹਿਲਾਂ ਕੀਤਾ, ਜੋ ਮਾਨਯੋਗ ਏ ਡੀ ਸੀ ਸਾਹਿਬ ਦੇ ਟੇਬਲ 'ਤੇ ਬੈਠ ਕੇ ਹੋਇਆ, ਉਦੋਂ ਤੋਂ ਵੀ ਕੰਪਨੀ ਮੁੱਕਰ ਗਈ। ਉਲਟਾ ਇਹਨਾਂ ਨੌਜਵਾਨਾਂ ਨੂੰ ਕੋਰਟ ਦੇ ਵਿੱਚ ਤੋਰਨ ਵਾਸਤੇ, ਕੋਰਟ ਵੱਲ ਨੂੰ ਤੋਰਨ ਵਾਸਤੇ ਇਹ ਗਲਤ ਢੰਗ ਦੇ ਨਾਲ ਸਾਜ਼ਿਸ਼ਾਂ ਜਿਹੜੀਆਂ ਨੇ ਇਹ ਕੰਪਨੀ ਘੜ ਰਹੀ ਹੈ। ਪਹਿਲਾਂ ਵੀ ਇਹਨਾਂ ਨੇ ਸਾਜ਼ਿਸ਼ ਦੇ ਤਹਿਤ ਛੇ ਨੌਜਵਾਨ ਜਿਹੜੇ ਉਹ ਟਰਮੀਨੇਟ ਕੀਤੇ। ਨੌਜਵਾਨ ਆਪਣੀ ਬਹਾਲੀ ਦੀ ਗੱਲ ਕਰਦੇ ਆ, ਇਹ ਨੌਜਵਾਨ ਆਪਣੀਆਂ ਤਨਖਾਹਾਂ ਦੀ ਗੱਲ ਕਰਦੇ ਆ, ਇਹ ਨੌਜਵਾਨ ਆਪਣੇ ਬਕਾਇਆਂ ਦੀ ਗੱਲ ਕਰਦੇ ਆ, ਇਹ ਨੌਜਵਾਨ ਆਪਣੀ ਟਰਾਂਸਫਰ ਪਾਲਿਸੀ ਜਿਹੜੀ ਹੈ ਉਹਨੂੰ ਬਦਲਣ ਦੀ ਗੱਲ ਕਰਦੇ ਆ, ਤਾਂ ਇਹਨਾਂ ਨੌਜਵਾਨਾਂ ਦੇ ਨਾਲ ਕੰਪਨੀ ਵੱਲੋਂ ਦਿਨ ਬ ਦਿਨ ਧੱਕਾ ਕੀਤਾ ਜਾਂਦਾ। ਸੋ ਜਿਹੜੀ ਅੱਜ ਜਿਹੜਾ ਇਹਨਾਂ ਵਰਕਰਾਂ ਦੇ ਵਿੱਚੋਂ ਛੇ ਵਰਕਰਾਂ ਨੇ ਅੱਜ ਮਰਨ ਵਰਤ ਸ਼ੁਰੂ ਕੀਤਾ ਹੈ। ਇਹਦੇ ਲਈ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਅੱਜ ਕਰੀਬ ਪੱਚੀ ਦਿਨਾਂ ਤੋਂ ਇੱਥੇ ਕੰਪਨੀ ਦੇ ਵਿਹੜੇ ਦੇ ਵਿੱਚ ਇਹ ਵਰਕਰ ਲਗਾਤਾਰ ਹੜਤਾਲ 'ਤੇ ਨੇ ਕੰਮ ਛੱਡ ਕੇ। ਕੰਪਨੀ ਨੇ ਇਹਨਾਂ ਦੇ ਹਿੱਤ ਨੂੰ ਨਹੀਂ ਦੇਖਿਆ, ਇਹਨੇ ਬਾਹਰਲੇ ਸੂਬਿਆਂ ਤੋਂ ਮੰਗਾ ਕੇ ਵਰਕਰ ਆਪਣਾ ਕੰਮ ਚਲਾ ਰਹੇ ਆ। ਇਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਉਵੇਂ ਦੀਆਂ ਉਵੇਂ ਖੜ੍ਹੀਆਂ ਨੇ, ਇਹਦੇ ਵੱਲ ਕੰਪਨੀ ਨੇ ਗੌਰ ਨਹੀਂ ਕੀਤੀ। ਸੋ ਜਦੋਂ ਕੰਪਨੀ ਮੁੱਕਰਦੀ ਸਾਨੂੰ ਦਿਖੀ ਤਾਂ ਫਿਰ ਅਸੀਂ ਇਹ ਵਿਚਾਰ ਕੀਤਾ ਕਿ ਕਿਉਂ ਨਾ ਇਹ ਹੜਤਾਲ ਜਿਹੜੀ ਹੈਗੀ ਹੈ ਭੁੱਖ ਹੜਤਾਲ ਦੇ ਵਿੱਚ ਤਬਦੀਲ ਕਰ ਲਈ ਜਾਵੇ। ਪਰ ਇਹ ਨੌਜਵਾਨ ਬਹੁਤ ਪਰੇਸ਼ਾਨ ਨੇ, ਇਹਨਾਂ ਦਾ ਬਕਾਇਆ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਉਹ ਰੁਕਿਆ ਹੋਇਆ, ਇਹਨਾਂ ਨੂੰ ਆਪਣਾ ਭਵਿੱਖ ਧੁੰਦਲਾ ਨਜ਼ਰ ਆ ਰਿਹਾ। ਇਹ ਜੋ ਕਾਰਪੋਰੇਟ ਅਦਾਰੇ ਨੇ, ਇਹ ਇਕੱਲਾ ਇੱਥੇ ਨਹੀਂ, ਚਾਹੇ ਕੋਈ ਹੌਸਪੀਟਲ ਹੋਣ, ਚਾਹੇ ਹੋਰ ਕੋਈ ਵੀ, ਮੈਂ ਕਹਿੰਦਾ ਚਾਹੇ ਬੈਂਕ ਹੋਣ, ਕੋਈ ਵੀ ਹੈ, ਜਿੱਥੇ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਸਾਡੇ ਨੌਜਵਾਨ ਧੀਆਂ ਪੁੱਤਰ ਕੰਮ ਕਰ ਰਹੇ ਨੇ, ਉਹਨਾਂ ਦਾ ਆਰਥਿਕ ਸ਼ੋਸ਼ਣ ਹੁੰਦਾ। ਪੰਜ ਪੰਜ ਹਜ਼ਾਰ ਤੋਂ ਲੈ ਕੇ ਵੱਧ ਤੋਂ ਵੱਧ ਪੰਦਰਾਂ ਪੰਦਰਾਂ ਸੋਲਾਂ ਹਜ਼ਾਰ ਇਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ ਅਤੇ ਬਾਰਾਂ ਬਾਰਾਂ ਘੰਟੇ ਇਹਨਾਂ ਤੋਂ ਕੰਮ ਲਿਆ ਜਾਂਦਾ। ਸੋ ਇਹ ਬੱਚੇ ਇਹਨਾਂ ਨੇ ਜਦੋਂ ਦੇਖਿਆ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ, ਅਤੇ ਜਿੱਥੇ ਅਸੀਂ ਗੱਲ ਕੀਤੀ ਕਿ ਆਪਾਂ ਇਹਨੂੰ ਭੁੱਖ ਹੜਤਾਲ 'ਚ ਬਦਲੀਏ, ਪਰ ਇਹਨਾਂ ਨੌਜਵਾਨਾਂ ਨੇ ਬਹੁਤ ਵੱਡਾ ਫੈਸਲਾ ਲਿਆ ਜਿਹੜਾ ਕਿ ਕਿਸੇ ਵੀ ਸੰਘਰਸ਼ ਦਾ ਅਖੀਰ ਹੁੰਦਾ। ਇਹਨਾਂ ਨੌਜਵਾਨਾਂ ਨੇ ਫੈਸਲਾ ਕੀਤਾ ਕਿ ਪ੍ਰਧਾਨ ਜੀ, ਅਸੀਂ ਭੁੱਖ ਹੜਤਾਲ ਨਹੀਂ, ਅਸੀਂ ਮਰਨ ਵਰਤ 'ਤੇ ਬੈਠਾਂਗੇ।
ਅਗਰ ਤੁਹਾਡੀਆਂ ਮੰਗਾਂ
ਜੀ ਮਰਨ ਵਰਤ ਤੋਂ ਅੱਗੇ ਤਾਂ ਹੁੰਦਾ ਹੀ ਕੁਛ ਨਹੀਂ ਜੀ। ਮਰਨ ਵਰਤ ਤਾਂ ਇਹ ਹੈ ਕਿ ਆਪਣੀਆਂ ਮੰਗਾਂ ਮਨਵਾਉਣ ਤੱਕ। ਸਾਡੀ ਹੁਣ ਵੀ ਇੱਥੇ ਦੋ ਘੰਟੇ ਇਹਨਾਂ ਨੌਜਵਾਨਾਂ ਦੇ ਨਾਲ ਇਸੇ ਵਿਸ਼ੇ 'ਤੇ ਡਿਸਕਸ਼ਨ ਹੋਈ ਹੈ ਕਿ ਆਪਾਂ ਮਤਲਬ ਜਿਹੜਾ ਜੇਕਰ ਬੈਠਣਾ ਤਾਂ ਭਾਈ ਫਿਰ ਪੂਰੀ ਦ੍ਰਿੜਤਾ ਨਾਲ ਬੈਠਣਾ, ਨਹੀਂ ਤਾਂ ਆਪਾਂ ਭੁੱਖ ਹੜਤਾਲ ਜਿਹੜੀ ਹੈ ਕੰਟੀਨਿਊ ਚਲਾਈਏ ਅਤੇ ਟੋਲ ਜਿਹੜਾ ਉਹਨੂੰ ਅਸੀਂ ਕੁਝ ਦਿਨਾਂ ਤੱਕ ਫ੍ਰੀ ਕਰ ਦੇਣਾ। ਟੋਲ ਅਸੀਂ ਬਿਲਕੁਲ ਜਿਹੜਾ ਇਹਨੂੰ ਅਸੀਂ ਬੰਦ ਕਰਾਂਗੇ ਅਤੇ ਨਾਲ ਭੁੱਖ ਹੜਤਾਲ ਚਲਾਈ ਜਾਵੇ। ਪਰ ਇਹ ਨੌਜਵਾਨ ਦ੍ਰਿੜ ਨੇ, ਇਹਨਾਂ ਨੂੰ ਕਹਿਣ ਤੋਂ ਭਾਵ ਦ੍ਰਿੜ ਕਾਹਦੇ ਆ ਜੀ, ਮੈਂ ਕਹਿੰਦਾ ਨਾ ਵੱਡੀ ਨਿਰਾਸ਼ਾ ਦੇ ਵਿੱਚ ਨੇ। ਉਹ ਕਹਿੰਦੇ ਆ ਕਿ ਊਂ ਵੀ ਤਾਂ ਮਰਨਾ ਹੀ ਆ ਭੁੱਖਿਆਂ, ਤੇ ਕੰਪਨੀ ਦੇ ਵਿਹੜੇ 'ਚ ਮਰ ਜਾਂਦੇ ਆ ਬਹਿ ਕੇ ਭੁੱਖੇ ਅਸੀਂ। ਸੋ ਇਸ ਕਰਕੇ ਇਹ ਤਾਂ ਆਪਣੀਆਂ ਮੰਗਾਂ ਨੂੰ ਮਨਵਾਉਣ ਤੱਕ ਨੌਜਵਾਨ ਜਿਹੜੇ ਆ ਇਹ ਬੈਠੇ ਆ, ਇਹਨਾਂ ਕੁਝ ਖਾਣਾ ਨਹੀਂ, ਇਹਨਾਂ ਕੁਝ ਪੀਣਾ ਨਹੀਂ। ਕੰਪਨੀ ਚਾਹੇ ਇੱਥੇ ਪ੍ਰਸ਼ਾਸਨ ਜਿਸ ਵੀ ਢੰਗ ਨਾਲ ਇਹਨਾਂ ਕੋਲੋਂ ਕੋਈ ਸੀ ਸੀ ਟੀ ਵੀ ਲਾਏ ਜਾਂਦੇ ਆ ਲਾ ਲੈਣ, ਨੌਜਵਾਨ ਬਿਲਕੁਲ ਕੁਝ ਖਾਣਗੇ ਨਹੀਂ, ਸਿਰਫ ਪਾਣੀ ਜ਼ਰੂਰ ਇਹ ਸਿੰਪਲ ਪੀ ਸਕਦੇ ਆ, ਸਾਦਾ ਪਾਣੀ, ਉਹਦੇ ਆਸਰੇ ਦੇ ਉੱਤੇ ਇਹਨਾਂ ਨੇ ਜਿਹੜਾ ਆਪਣਾ ਸੰਘਰਸ਼ ਲੜਨਾ। ਸੋ ਹੁਣ ਤਾਂ ਅਸੀਂ ਕੰਪਨੀ ਨੂੰ ਕੋਈ ਬੇਨਤੀ ਵੀ ਨਹੀਂ ਕਰਦੇ ਕਿ ਕੰਪਨੀ ਕੋਈ ਇਹੋ ਜਿਹੀ ਗੱਲ ਕਰੇ। ਪ੍ਰਸ਼ਾਸਨ ਨੂੰ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਹਾਂ ਕਿ ਮਾਣਯੋਗ ਏ ਡੀ ਸੀ ਸਾਹਿਬ ਦੇ ਟੇਬਲ ਦੇ ਉੱਤੇ ਇਹ ਜਿਹੜੀਆਂ ਨੇ ਇਹ ਕੰਪਨੀ ਨੇ ਗੱਲਾਂ ਮੰਨੀਆਂ ਸੀਗੀਆਂ, ਜਿਹੜੀਆਂ ਕਿ ਜਿਹਦੇ ਨਾਲ ਕਿ ਬੇਸ਼ੱਕ ਅਸੀਂ ਸੌ ਫੀਸਦੀ ਸਹਿਮਤ ਨਹੀਂ ਸੀਗੇ, ਪਰ ਅਸੀਂ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਕਹਿਣੇ ਦੇ ਉੱਤੇ ਅਸੀਂ ਫੁੱਲ ਚੜ੍ਹਾ ਕੇ ਅਤੇ ਅਸੀਂ ਉਹ ਗੱਲਾਂ ਨੂੰ ਮੰਨ ਲਿਆ, ਪਰ ਕੰਪਨੀ ਉਸ ਫੈਸਲੇ ਤੋਂ ਵੀ ਭੱਜੀ ਹੈ। ਅਤੇ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਆਪਣੀ ਜਿਹੜੀ ਹੈ ਉਹ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਵੇ ਅਤੇ ਇਹਨਾਂ ਨੌਜਵਾਨਾਂ ਨੂੰ ਇਹਨਾਂ ਦੇ ਬਣਦੇ ਹੱਕ ਦਿਵਾਵੇ, ਨਹੀਂ ਤੇ ਫਿਰ ਇਹ ਲਹਿਰ ਜਿਹੜੀ ਹੈ ਇਹ ਸਿਰਫ ਇੱਥੇ ਕੱਥੂ ਨੰਗਲ 'ਚ ਹੀ ਨਹੀਂ, ਕਿਉਂਕਿ ਪ੍ਰਾਈਵੇਟ ਅਦਾਰੇ ਬਹੁਤ ਸਾਰੇ ਬੱਚੀ ਬੱਚਿਆਂ ਦਾ ਸ਼ੋਸ਼ਣ ਕਰ ਰਹੇ ਹੈ। ਇਹ ਇੱਕ ਬਹੁਤ ਵੱਡੀ ਜਿਹੜੀ ਹੈ ਸੂਬਾ ਪੱਧਰ ਦੇ ਉੱਤੇ ਲਹਿਰ ਖੜ੍ਹੀ ਹੋ ਜਾਣੀ ਹੈ, ਜਿਹੜੀ ਮੁੜ ਕੇ ਸਰਕਾਰ ਤੋਂ ਥੰਮ ਨਹੀਂ ਹੋਣੀ। ਸੋ ਸਰਕਾਰ ਜਲਦੀ ਇਹਨਾਂ ਦੇ ਬਣਦੇ ਹੱਕ ਜਿਹੜੇ ਆ ਇਹਨਾਂ ਨੂੰ ਲੈ ਕੇ ਦੇਵੇ।
ਖੁਸ਼ਹਾਲਪੁਰ ਸੂਬਾ ਜਨਰਲ ਸਕੱਤਰ ਕਿਸਾਨ ਤੇ ਜਵਾਨ ਭਲਾਈ ਯੂਨੀਅਨ। ਅੱਜ ਅਸੀਂ ਟੋਲ ਪਲਾਜ਼ਾ ਵਰਕਰ ਯੂਨੀਅਨ ਵਾਲੇ ਵੀਰਾਂ ਦੀ ਮਦਦ ਤੇ ਇੱਥੇ ਆਏ ਹਾਂ ਉਹਨਾਂ ਦੇ ਸੱਦੇ ਤੇ, ਕਿਉਂਕਿ I R B company ਜਿਹੜੀ ਆ ਉਹ ਵਾਰ-ਵਾਰ ਆਪਣੀ ਗੱਲ ਕਰਕੇ ਉਸ ਤੋਂ ਮੁੱਕਰ ਰਹੀ ਆ। ਇਹਨਾਂ ਵੀਰਾਂ ਨੂੰ ਇਹਨਾਂ ਦੇ ਗ੍ਰੇਡ ਨਹੀਂ ਦਿੱਤੇ ਜਾ ਰਹੇ, ਇਹਨਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਤੇ ਜੇ ਏ ਡੀ ਸੀ ਸਾਹਿਬ ਨੇ ਅੰਮ੍ਰਿਤਸਰ ਨੇ ਇਹਨਾਂ ਨੂੰ ਸੱਦ ਕੇ ਤੇ ਇਹਨਾਂ ਦਾ ਆਪਸ 'ਚ ਐਗਰੀਮੈਂਟ ਕਰਾਇਆ ਤੇ ਕੰਪਨੀ ਹੁਣ ਉਸ ਗੱਲ ਤੋਂ ਵੀ ਭੱਜਦੀ ਨਜ਼ਰ ਆ ਰਹੀ ਆ। ਮਜਬੂਰੀ ਦੀ ਵੱਸ ਇਹਨਾਂ ਵੀਰਾਂ ਨੇ ਮਰਨ ਵਰਤ ਦਾ ਫੈਸਲਾ ਕੀਤਾ ਤੇ ਅੱਜ ਮਰਨ ਵਰਤ 'ਤੇ ਮੇਰੇ ਛੇ ਵੀਰ ਬਹਿ ਗਏ ਆ। ਮੈਂ ਵੇਖ ਰਿਹਾ ਦੇਸ਼ ਉਜਾੜੇ ਦੇ ਰਾਹ 'ਤੇ ਜਾ ਰਿਹਾ। ਜਦੋਂ ਕਾਰਪੋਰੇਟ ਕੰਪਨੀਆਂ ਦੇ ਵਿਰੁੱਧ ਅਸੀਂ ਰੌਲਾ ਪਾਉਂਦੇ ਹਾਂ ਜਾਂ ਸਰਕਾਰਾਂ ਦੇ ਵਿਰੁੱਧ ਕਿਸਾਨ ਯੂਨੀਅਨਾਂ ਬੋਲਦੀਆਂ, ਤੇ ਉਦੋਂ ਇਹ ਆਂਦੇ ਆ ਵੀ ਕਿਸਾਨ ਯੂਨੀਅਨਾਂ ਜਿਹੜੀਆਂ ਇਹ ਵਜ੍ਹਾ ਨਹੀਂ ਜਗ੍ਹਾ ਵੇਂਹਦੀਆਂ। ਪਰ ਭਗਵੰਤ ਮਾਨ ਜੀ ਤੇ ਮੋਦੀ ਸਾਹਿਬ ਆ ਵੇਖ ਲਓ, ਵਜ੍ਹਾ ਵੀ ਹੈ ਤੇ ਜਗ੍ਹਾ ਵੀ ਹੈ। ਤੁਹਾਡੇ ਲਾਏ ਟੋਲ ਪਲਾਜ਼ੇ ਜਿਹੜੇ ਆ ਉਹ ਲੋਕਾਂ ਦਾ ਤੇ ਪੰਜਾਬ ਦਿਆਂ ਦਾ ਸ਼ੋਸ਼ਣ ਕਰ ਹੀ ਰਹੇ ਆ। ਜਿਹੜੇ ਵਰਕਰ ਇਹਨਾਂ ਦੇ ਕਮਾਊ ਪੁੱਤ ਨੇ ਉਹਨਾਂ ਦਾ ਵੀ ਸ਼ੋਸ਼ਣ ਹੋ ਰਿਹਾ, ਉਹਨਾਂ ਦੇ ਹੱਕਾਂ 'ਤੇ ਵੀ ਡਾਕਾ ਵੱਜ ਰਿਹਾ। ਇਹ ਗੱਲ ਕਿਸਾਨ ਯੂਨੀਅਨ ਕਦੀ ਬਰਦਾਸ਼ਤ ਨਹੀਂ ਕਰੇਗੀ। ਜੇ ਤੁਸੀਂ ਨਾ ਹਰਕਤ 'ਚ ਆਏ ਤੇ ਇਹ ਟੋਲ ਪਲਾਜ਼ੇ ਜਿਹੜੇ ਆ ਇਹ ਸਦਾ ਲਈ ਪੱਕੇ ਬੰਦ ਕਰ ਦਿੱਤੇ ਜਾਣਗੇ। ਧੰਨਵਾਦ ਜੀ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ ਜੀ। ਮੈਂ ਦੋ ਹਜ਼ਾਰ ਅਠਾਰਾਂ ਤੋਂ I R B company ਵਿੱਚ ਸੁਪਰਵਾਈਜ਼ਰ ਤੌਰ 'ਤੇ ਕੰਮ ਕਰਦਾ ਪਿਆ ਅਤੇ ਟੋਲ ਯੂਨੀਅਨ ਗਿਆਰਾਂ ਮਾਰਚ ਦੋ ਹਜ਼ਾਰ ਤੇਈ ਤੋਂ ਅਸੀਂ ਬਣਾਈ ਸੀ, ਉਹਦੇ ਵਿੱਚ ਮੈਂ ਜਨਰਲ ਸਕੱਤਰ ਕੰਮ ਕਰਦਾ ਪਿਆ ਜੀ। ਅਤੇ ਭਾਅ ਜੀ ਉਦੋਂ ਤੋਂ ਹੀ ਸਾਨੂੰ ਪ੍ਰੋਬਲਮਾਂ ਆਉਂਦੀਆਂ ਪਈਆਂ, ਬਦਲੀ ਦੀ ਪ੍ਰੋਬਲਮ ਹੋ ਗਈ, ਸਾਡੀਆਂ ਬਦਲੀਆਂ ਕਰ ਦੇਣੀਆਂ, ਜਦ ਕਿ ਸਾਨੂੰ ਜੁਆਇਨ ਲੈਟਰ ਨਿਯੁਕਤੀ ਪੱਤਰ ਇੱਥੋਂ ਦੇ ਮਿਲੇ ਹੋਏ ਆ। ਸਾਡੇ ਤਨਖਾਹਾਂ ਦੇ ਮਸਲੇ ਮਿਨੀਮਮ ਵੇਜ ਸੈਂਟਰ ਗੌਰਮੈਂਟ ਮੁਤਾਬਕ ਨਹੀਂ ਕੀਤੀ ਜਾਂਦੀ। ਉਦੋਂ ਤੋਂ ਹੀ ਸਾਡਾ ਕੰਟੀਨਿਊ ਸਾਡਾ ਸੰਘਰਸ਼ ਚੱਲਦਾ ਪਿਆ ਵਾ ਜੀ। ਅਤੇ ਹੁਣ ਅਖੀਰ ਦੀ ਬਾਕੀ ਜਦੋਂ ਪ੍ਰਸ਼ਾਸਨ ਦੇ ਮੌਜੂਦਗੀ ਵਿੱਚ ਫੈਸਲੇ ਵੀ ਲਏ ਗਏ, ਸਾਰਾ ਕੁਝ ਹੋਇਆ ਵੀ ਸਾਡੀ ਕਿਤੇ ਵੀ ਮਤਲਬ ਕਿ ਕੋਈ ਸੁਣਵਾਈ ਨਹੀਂ ਹੋ ਰਹੀ। ਮਤਲਬ ਪ੍ਰਸ਼ਾਸਨ ਦੇ ਅਧੀਨ ਇਹ ਮਾਨਯੋਗ ਏ ਡੀ ਸੀ ਸਾਹਿਬ ਦੇ ਟੇਬਲ 'ਤੇ ਬੈਠ ਕੇ ਮੀਟਿੰਗ ਹੋਈ, ਸਾਰਾ ਕੁਝ ਮੰਨ ਕੇ, ਉਹਦੇ ਤੋਂ ਪਹਿਲਾਂ ਵੀ ਲਿਖਤੀ ਰੂਪ ਵਿੱਚ ਫੈਸਲੇ ਸਾਡੇ ਕੋਲ ਪਏ ਆ, ਸਾਰਾ ਕੁਝ ਮੰਨ ਕੇ, ਪਰ ਕੰਪਨੀ ਦੇ ਕੰਨ 'ਤੇ ਕੋਈ ਜੂੰ ਨਹੀਂ ਸਰਕਦੀ ਪਈ। ਅਕਸਰ ਦੇ ਮਤਲਬ ਹਾਲਾਤ ਦੇਖਦੇ ਹੋਏ ਅਖੀਰ ਦੀ ਬਾਕੀ ਸਾਡੇ ਨੌਜਵਾਨਾਂ ਵੀਰਾਂ ਨੇ ਇਹ ਫੈਸਲਾ ਲਿਆ, ਸਾਡੇ ਭਰਾਵਾਂ ਨੇ, ਕਿ ਅਸੀਂ ਮਰਨ ਵਰਤਨ 'ਤੇ ਬੈਠਾਂਗੇ। ਪੱਚੀ ਗਿਆਰਾਂ ਦੋ ਹਜ਼ਾਰ ਤੇਈ ਤੋਂ, ਪੱਚੀ ਨਵੰਬਰ ਤੋਂ ਅਸੀਂ ਕੰਟੀਨਿਊ ਆਪਣੇ ਇੱਥੇ ਕੰਮ ਛੱਡ ਕੇ ਸਾਰੇ ਬੈਠੇ ਹੋਏ ਹਾਂ। ਉਦੋਂ ਤੋਂ ਇਹਨਾਂ ਨੇ ਇੱਕਦਮ ਮਤਲਬ ਕਹੀਏ ਤੇ ਬਾਹਰਲੇ ਸੂਬਿਆਂ ਤੋਂ ਬਹੁਤ ਗਿਣਤੀ ਵਿੱਚ ਮੁਲਾਜ਼ਮ ਲਿਆ ਕੇ ਉਹਨਾਂ ਕੋਲ ਕੰਮ ਕਰਵਾ ਰਹੇ ਆ। ਅੱਜ ਨਹੀਂ ਇਹਨਾਂ ਨੂੰ ਮਤਲਬ ਜਿਹੜਾ ਇਹਨਾਂ ਦਾ ਲਾਸ ਹੋ ਰਿਹਾ ਵਾ ਇੱਕਦਮ ਕਿ ਭਾਸ਼ਾ ਦੀ ਪ੍ਰੋਬਲਮ ਜਾਂ ਹੋਰ ਕੋਈ ਲਾਸ ਹੋ ਰਿਹਾ ਇੱਥੇ ਵੀ ਗੱਡੀਆਂ ਛੁੱਟਦੀਆਂ ਜ਼ਿਆਦਾ ਜਾਂ ਕਿੱਦਾਂ ਵੀ ਹੈਗਾ, ਭੱਜਦੀਆਂ ਗੱਡੀਆਂ, ਉਹ ਨਹੀਂ ਇਹਨਾਂ ਨੂੰ ਦਿਸ ਰਿਹਾ। ਤੇ ਸਾਡੇ ਕੋਲ ਕੋਈ ਨਿੱਕੀ ਮੋਟੀ ਵੀ ਗਲਤੀ ਹੁੰਦੀ ਉਹ ਵੀ ਇਹਨਾਂ ਦੇਖਦੇ ਆ। ਅੱਜ ਸਾਰਾ ਕੋਈ ਨਜ਼ਰਅੰਦਾਜ਼ ਕਰਕੇ ਇਹਨਾਂ ਨੇ ਸਿਰਫ ਯੂਨੀਅਨ ਤੇ ਜ਼ੋਰ ਦਿੱਤਾ ਹੋਇਆ ਵੀ ਯੂਨੀਅਨ ਨੂੰ ਕਿੱਦਾਂ ਢਾਹ ਲਾਈ ਜਾਵੇ, ਕਿੱਦਾਂ ਮੁਕਾਉਣੀ ਆ। ਤੇ ਅਕਸਰ ਦੀ ਬਾਕੀ ਅੱਜ ਅਸੀਂ ਇਹ ਫੈਸਲਾ ਕੀਤਾ ਵੀ ਸਾਡੇ ਭਰਾ ਇੱਥੇ ਮਰਨ ਵਰਤ ਤੇ ਬੈਠਣਗੇ ਜਿੰਨਾ ਤੱਕ ਸਾਡਾ ਫੈਸਲਾ, ਮਤਲਬ ਸਾਡੇ ਭਰਾ ਜਿਹੜੇ ਛੇ ਨੌਜਵਾਨ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਉਹ ਨਹੀਂ ਰੱਖੇ ਜਾਂਦੇ, ਸਾਡੀ ਤਨਖਾਹ ਸੈਂਟਰ ਮਿਨੀਮਮ ਮੁਤਾਬਿਕ ਨਹੀਂ ਕੀਤੀ ਜਾਂਦੀ, ਸਾਡੀਆਂ ਬਦਲੀਆਂ ਬਿਲਕੁਲ ਨਹੀਂ ਰੱਦ ਕੀਤੀਆਂ ਜਾਂਦੀਆਂ, ਬਕਾਇਆ ਰਾਸ਼ੀ ਸਾਨੂੰ ਨਹੀਂ ਦਿੱਤੀ ਜਾਂਦੀ, ਉਨੀ ਦੇਰ ਤੱਕ ਅਸੀਂ ਕੋਈ ਵੀ ਨਹੀਂ ਉੱਠਾਂਗੇ। ਤੇ ਸਾਡੇ ਪ੍ਰਧਾਨ ਨਿਸ਼ਾਨ ਸਿੰਘ, ਵਰਿੰਦਰ ਸਿੰਘ ਜੀ, ਤੇਜਿੰਦਰ ਸਿੰਘ, ਪ੍ਰਭਦੀਪ ਸਿੰਘ, ਗੁਰਜਿੰਦਰ ਸਿੰਘ ਤੇ ਚਮਨਵੀਰ, ਇਹ ਸਾਰੇ ਛੇ ਦੇ ਛੇ ਵੀਰ ਭੁੱਖ ਹੜਤਾਲ ਤੇ ਆਪਣਾ ਮਰਨ ਵਰਤ ਤੇ ਬੈਠੇ ਹੋਏ ਆ ਜੀ।
ਮੇਰਾ ਨਾਂ ਜੀ ਕਾਬਲ ਸਿੰਘ ਵਰਿਆਮ ਨੰਗਲ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ੋਨ ਆਗੂ ਹਾਂ ਤੇ ਪਿੰਡ ਇਕਾਈ ਦਾ ਵੀ ਪ੍ਰਧਾਨ ਹਾਂ। ਜੋ ਇਹ ਵਤੀਰਾ R R B I company ਜਿਹੜੀ ਆ ਕਰਨ ਡਈ ਆ ਨਾ, ਬਹੁਤ ਨਿੰਦਣਯੋਗ ਆ। ਤੇ ਮੈਂ ਵੀ ਆਪਣੀ ਜਥੇਬੰਦੀ ਵੱਲ ਡਟ ਕੇ ਹਮਾਇਤ ਕਰਦਾ, ਮੈਂ ਹਾਜ਼ਰੀ ਭਰਦਾ, ਇਹਨਾਂ ਦਾ ਹਾਲ ਚਾਲ ਵੀ ਤਕਰੀਬਨ ਇੱਕ ਦੂਜੇ ਤੀਜੇ ਦਿਨ ਪੁੱਛਦਾ, ਕਿਉਂ ਮੇਰਾ ਪਿੰਡ ਨਜ਼ਦੀਕ ਆ। ਜੋ ਅੱਜ ਸਾਡੇ ਨੌਜਵਾਨ ਮੁੰਡਿਆਂ ਨੇ ਫੈਸਲਾ ਕੀਤਾ ਆ, ਬਹੁਤ ਅੱਕ ਕੇ ਕੀਤਾ, ਕਿਉਂਕਿ ਪ੍ਰਸ਼ਾਸਨ ਤੇ ਬਹੁਤ ਆਸ ਆਸ ਸੀ, ਕਿਉਂਕਿ ਪ੍ਰਸ਼ਾਸਨ ਹੀ ਫਿਰ ਸਰਮਾਏਦਾਰਾਂ ਦਾ ਹੀ ਆ। ਮੈਂ ਤੇ ਇਹਨਾਂ ਵੀ ਸਰਮਾਏਦਾਰਾਂ ਦੇ ਪੱਖ 'ਚ ਬੋਲਣ ਡਿਆ, ਇੰਨੇ ਦਿਨ ਲਾਰਾ ਲਾ ਛੜਿਆ ਤੇ ਕੋਈ ਸਿੱਟੇ ਤੇ ਨਹੀਂ ਪਹੁੰਚਿਆ। ਸੋ ਅਸੀਂ ਨੌਜਵਾਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਜੇ ਲੋੜ ਪਈ ਤੇ ਅਸੀਂ ਜਥੇਬੰਦੀ ਵੱਲੋਂ ਮੈਂ ਪਹਿਲੇ ਨੰਬਰ ਤੇ ਇਹਨਾਂ ਦੇ ਨਾਲ ਬਹਿਣ ਨੂੰ ਤਿਆਰ ਹਾਂ। ਨੌਜਵਾਨਾਂ ਨੇ ਅੱਕ ਕੇ ਇਹ ਫੈਸਲਾ ਕੀਤਾ ਆਪਣੇ ਹੱਕ ਲਈ, ਤੇ ਕਿਸਾਨ ਜਥੇਬੰਦੀਆਂ ਜਾਂ ਕੋਈ ਵੀ ਜਥੇਬੰਦੀਆਂ ਆਪਣੇ ਹੱਕ ਤੇ ਆ। ਸੋ ਮੈਂ ਆਪਣੀ ਜਥੇਬੰਦੀ ਨੂੰ ਵੀ ਆਨਾ ਵੀ ਡਟ ਕੇ ਸਪੋਰਟ ਕੀਤੀ ਜਾਵੇ, ਸਿਰਫ ਮੈਕ ਤੇ ਹੀ ਨਾ ਸਮਰਥਨ ਦਈਏ, ਅਸੀਂ ਤਨ ਮਨ ਤੇ ਧਨ ਨਾਲ ਮਦਦ ਕਰੀਏ ਤਾਂ ਜੋ ਇਹਨਾਂ ਦਾ ਕਿਸੇ ਬੰਨੇ ਗੱਲ ਲੱਗ ਜੇ। ਅਸੀਂ ਕਾਰਪੋਰੇਟਰਾਂ ਨਾਲ ਟੱਕਰਾਂ ਲਾਉਂਦੇ ਹਾਂ ਦਿੱਲੀ ਜਾ ਕੇ ਜਾਂ ਕਿਸ ਤਰ੍ਹਾਂ, ਸਾਡੇ ਤੇ ਖੁਦ ਹੀ ਇੱਥੇ ਆ ਮੋਢੇ ਤੇ ਇਹ ਕਾਰਪੋਰੇਟਰ, ਇਹ ਵੀ ਕਾਰ ਕਾਰਪੋਰੇਟ ਦੇ ਹੀ ਆ। ਤੇ ਸੋ ਮੈਂ ਬੇਨਤੀ ਇਹਨਾਂ ਨੂੰ ਕਹਿੰਦਾ ਵੀ ਮਹਾਰਾਜ ਕਰ ਇਹਨਾਂ ਦੇ ਮਦਦ, ਤੇ ਇਹ ਜਿਹੜੇ ਆ ਆਰ ਬੀ ਦਾ ਜਿਹੜੀ ਕੰਪਨੀ ਆ, ਇਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ।